ਪਿਛਲੇ ਦਿਨੀ 31 ਅਗਸਤ ਦਿਨ ਸ਼ਨੀਵਾਰ ਨੂੰ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਪਿੰਡ ਰੌਣੀ ਦੀ ਪ੍ਰਬੰਧਕੀ ਕਮੇਟੀ ਦੇ ਸਹਿਯੋਗ ਸਦਕਾ Bhagat Pooran Singh Gurmat College Rohno Khurd ਵੱਲੋਂ ਲੜਕੀਆਂ ਨੂੰ ਆਤਮ ਨਿਰਭਰ ਬਣਾਉਣ ਦੇ ਮਕਸਦ ਸਦਕਾ ਗੁਰਦੁਆਰਾ ਸਾਹਿਬ ਪਿੰਡ ਰੌਣੀ ਵਿਖੇ ਗੁਰਮਤਿ ਪ੍ਰਚਾਰ ਕੇਂਦਰ ਅਤੇ ਸਿਲਾਈ ਸੈਂਟਰ ਦੀ ਸ਼ੁਰੂਆਤ ਕੀਤੀ ਗਈ। ਦੱਸਣ ਦੇ ਮੁਤਾਬਕ ਜਿਸ ਦੇ ਵਿੱਚ Bhagat Pooran Singh Gurmat College ਵੱਲੋਂ ਲੜਕੀਆਂ ਨੂੰ ਫ੍ਰੀ ਦੇ ਵਿੱਚ ਸਿਲਾਈ, ਕਢਾਈ, ਫੈਸ਼ਨ ਡਿਜ਼ਾਈਨਿੰਗ ਅਤੇ ਗੁਰਮਤਿ ਗਿਆਨ ਵਿਚਾਰ ਨਾਲ ਸੰਬੰਧਿਤ ਸਿੱਖਿਆ ਦਿੱਤੀ ਜਾਵੇਗੀ। ਉਹਨਾਂ ਨੇ ਦੱਸਿਆ ਕਿ ਇਸ ਤੋਂ ਇਲਾਵਾ ਆਉਣ ਵਾਲੇ ਸਮੇਂ ਦੇ ਵਿੱਚ ਕਈ ਹੋਰ ਕਿੱਤਾਮੁਖੀ ਕੋਰਸ ਵੀ ਇਸ ਸੈਂਟਰ ਦੇ ਵਿੱਚ ਸ਼ੁਰੂ ਕੀਤੇ ਜਾਣਗੇ। ਸੋ ਇਸ ਮੌਕੇ Bhagat Pooran Singh Gurmat College Rohno Khurd ਦੇ ਵਿਦਿਆਰਥੀਆਂ ਵੱਲੋਂ ਕੀਰਤਨ ਵਿਖਿਆਨ ਤੋਂ ਉਪਰੰਤ ਅਰਦਾਸ ਬੇਨਤੀ ਕਰਕੇ ਇਸ ਸੈਂਟਰ ਦਾ ਉਦਘਾਟਨ ਕੀਤਾ ਗਿਆ, ਜਿਸ ਦੇ ਵਿੱਚ ਪਿੰਡ ਰੌਣੀ ਤੋਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਆ ਕੇ ਸ਼ਮੂਲੀਅਤ ਕੀਤੀ। ਸੋ ਇਸ ਮੌਕੇ ਤੁਸੀਂ ਵੇਖ ਹੀ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਪਿੰਡ ਰੌਣੀ ਤੋਂ ਔਰਤਾਂ ਨੇ ਆ ਕੇ ਸ਼ਮੂਲੀਅਤ ਕੀਤੀ ਅਤੇ ਇਸ ਸੈਂਟਰ ਦੇ ਵਿੱਚ ਆਪਣੀ ਹਾਜ਼ਰੀ ਲਗਵਾਈ। ਸੋ ਇਸ ਪ੍ਰਕਾਰ ਇਸ ਮੌਕੇ ਪਾਤਸ਼ਾਹੀ ਛੇਵੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਪਿੰਡ ਰੌਣੀ ਅਤੇ ਸੰਸਥਾ ਦੇ ਮੁੱਖ ਅਹੁਦੇਦਾਰਾਂ ਦੀ ਮੌਜੂਦਗੀ ਵਿੱਚ ਇਸ ਸੈਂਟਰ ਦਾ ਉਦਘਾਟਨ ਕੀਤਾ ਗਿਆ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਜੀ, ਆਓ ਆਓ। ਨਹੀਂ ਨਹੀਂ ਨਹੀਂ,
ਸਤਿ ਸ੍ਰੀ ਅਕਾਲ। ਇਤਲੇ ਹੱਥ ਨਾਲ ਚਲਾਓ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬੋਲੇ ਸਤਿ ਸ੍ਰੀ ਅਕਾਲ।
ਠੀਕ ਹੈ। ਮਨਜੀਤ ਭੈਣ ਜੀ, ਆਪ ਤੁਸੀਂ ਕੋਈ
ਹਾਂਜੀ, ਦੇਖੋ ਸਾਈਡ। Wait, wait.
ਸੋ ਇਸ ਵਕਤ ਸਾਡੇ ਦਰਮਿਆਨ ਮੈਡਮ ਸਤਵੰਤ ਕੌਰ ਜੀ, ਉਹ ਵੀ ਮੌਜੂਦ ਨੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਦੇਖ ਰੇਖ ਹੇਠ ਦੇ ਵਿੱਚ ਇੱਥੇ ਸਾਰਾ ਜਿਹੜਾ ਪ੍ਰਬੰਧ ਹੋਣਾ ਸਿਖਲਾਈ ਸੈਂਟਰ ਦਾ। ਗੱਲਬਾਤ ਕਰਦੇ ਹਾਂ ਆਪਾਂ ਆਪਣੇ ਮੈਮ। ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਕਿ ਜਿਹੜਾ ਇਹ ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਆ ਹਨਾ, ਵੀ ਜਿਹੜਾ ਇਹ ਜੋ ਵੀ ਕੋਰਸ ਨੇ ਜੋ ਸਿਖਾਏ ਜਾਣੇ ਨੇ, ਇਹ ਇਕੱਲਾ ਲੜਕੀਆਂ ਲਈ ਆ ਕਿ ਜਾਂ ਆਪਣੇ ਇਸ ਵਿੱਚ ਜਿਹੜੇ ਲੜਕੇ ਨੇ ਉਹ ਵੀ ਇਨਵੋਲਵ ਹੋ ਸਕਦੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਜੀ ਨੂੰ ਅਸੀਂ ਪਹਿਲਾਂ ਦੱਸਿਆ ਕਿ ਅਸੀਂ ਪਿੰਡ ਰੌਣੀ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਸਿਲਾਈ ਸੈਂਟਰ ਅਤੇ ਗੁਰਮਤਿ ਪ੍ਰਚਾਰ ਕੇਂਦਰ ਸ਼ੁਰੂ ਕਰ ਰਹੇ ਹਾਂ। ਜਿਹੜਾ ਬੀਬੀਆਂ ਦੇ ਲਈ ਹੈ, ਉਹ ਉਚੇਚੇ ਤੌਰ 'ਤੇ ਸਿਲਾਈ ਦਾ ਕੋਰਸ ਹੈ। ਉਸ ਤੋਂ ਇਲਾਵਾ ਜਿਹੜੇ ਅਸੀਂ ਕਿੱਤਾ ਮੁਖੀ ਕੋਰਸ ਸ਼ੁਰੂ ਕਰਾਂਗੇ, ਉਹ ਆਪਣੇ ਬੇਟਿਆਂ ਦੇ ਲਈ ਅਤੇ ਆਪਣੇ ਜਿਹੜੇ ਭਾਈ ਸਾਹਿਬ ਜਿਹੜੇ ਵੀ ਕੋਈ ਇਸ ਤਰ੍ਹਾਂ ਸਿੱਖਣਾ ਚਾਹੁੰਦੇ ਨੇ, ਉਹ ਸਾਡੇ ਕੋਲ ਆ ਸਕਦੇ ਨੇ, ਕਿਉਂਕਿ ਸਾਡੇ ਕੋਲ ਆਲਰੇਡੀ Bhagat Pooran Singh Gurmat College ਦੇ ਵਿੱਚ ਸਕਿੱਲ ਦੇ ਜਿਹੜੇ ਕੋਰਸ ਨੇ ਲੜਕਿਆਂ ਦੇ ਲਈ, ਉਹ ਚੱਲ ਰਹੇ ਨੇ ਅਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕੋਸ਼ਿਸ਼ ਕਰਾਂਗੇ ਕਿ ਇੱਥੇ ਵੀ ਉਹ ਕੋਰਸ ਨੇ ਜਿਹੜੇ ਉਹ ਸ਼ੁਰੂ ਕੀਤੇ ਜਾ ਸਕਣ।
ਅੱਛਾ, ਲਾਸਟ ਸਵਾਲ ਮੈਡਮ, ਜਿਸ ਤਰ੍ਹਾਂ ਇਹ ਜੋ ਵੀ ਕੋਰਸ ਕਰਾਏ ਜਾਣਗੇ ਜਾਂ ਸਿਲਾਈ ਕਢਾਈ ਦਾ, ਕੁਕਿੰਗ ਦਾ, ਜੋ ਵੀ ਦੱਸੇ ਨੇ, ਸਾਰੀ ਇਹ ਫ੍ਰੀ ਆਫ ਕਾਸਟ ਹੋਣਗੇ ਕਿ ਜਾਂ ਕੋਈ ਇਹਨਾਂ ਦਾ ਚਾਰਜ ਹੋਊਗਾ ਜੀ?
ਨਹੀਂ ਜੀ, ਬਿਲਕੁਲ ਜੀ, ਇਹ Bhagat Pooran Singh Gurmat College ਵੱਲੋਂ ਇਹ ਸਾਰੇ ਕੋਰਸ ਨੇ ਜੀ, ਉਹ ਬਿਲਕੁਲ ਫ੍ਰੀ ਨੇ ਜੀ। ਕਿਸੇ ਵੀ ਕੋਰਸ ਦੀ ਕੋਈ ਭੇਟਾ ਨਹੀਂ ਲਈ ਜਾਵੇਗੀ ਜੀ। ਅਸੀਂ ਜਿਹੜੀਆਂ ਬੀਬੀਆਂ ਨੂੰ ਸਾਰੀਆਂ ਮਸ਼ੀਨਾਂ ਨੇ ਜਿਹੜੀਆਂ ਉਹ ਵੀ ਅਸੀਂ ਆਪਣੇ ਕੋਲੋਂ ਫ੍ਰੀ ਹੈ ਜਿਹੜੀਆਂ ਹੈਗੀਆਂ ਇੱਥੇ ਪ੍ਰੋਵਾਈਡ ਕਰਵਾਵਾਂਗੇ ਜੀ।
ਠੀਕ ਹੈ ਜੀ, ਠੀਕ ਹੈ ਮੈਡਮ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤ ਜੀ, ਸੋ ਜਿਸ ਤਰ੍ਹਾਂ ਤੁਸੀਂ ਸੁਣਿਆ, ਗੱਲਬਾਤ ਕੀਤੀ ਆ, ਮੌਜੂਦ ਹਾਂ ਜੀ ਅਸੀਂ ਪਾਤਸ਼ਾਹੀ ਛੇਵੀਂ ਗੁਰਦੁਆਰਾ ਸਾਹਿਬ ਪਿੰਡ ਰੌਣੀ, ਜਿੱਥੇ ਇੱਕ ਵੱਡਾ ਉਪਰਾਲਾ ਇਹ ਭਗਤ ਪੂਰਨ ਸਿੰਘ ਜੀ ਗੁਰਮਤਿ ਕਾਲਜ ਰੋਹਣੋ ਵੱਲੋਂ, ਇਹ ਜਿੱਥੇ ਤੁਸੀਂ ਜਿਸ ਤਰ੍ਹਾਂ ਸਾਰੀ ਵੀਡੀਓ ਨੂੰ ਦੇਖਿਆ ਜਾਣਿਆ, ਜੇ ਸਾਰੀ ਜਿਹੜੇ ਕੋਰਸ ਨੇ, ਕਿੱਤਾ ਮੁਖੀ ਕੋਰਸ ਨੇ ਜਿਹੜਾ ਬੀਬੀਆਂ ਨੂੰ ਕਰਵਾਏ ਜਾਣੇ ਨੇ, ਸਿਖਾਏ ਜਾਣੇ ਨੇ, ਫ੍ਰੀ ਆਫ ਕਾਸਟ, ਇਹਨਾਂ ਦੀ ਕੋਈ ਵੀ ਜਾਂਦੀ ਕੋਈ ਚਾਰਜ ਕੋਈ ਲਿਆ ਨਹੀਂ ਜਾਊਗਾ। ਸੋ ਅਸੀਂ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਆਪਣੇ ਜਿਹੜੇ ਬੱਚੇ ਨੇ, ਖਾਸ ਤੌਰ ਦੇ ਉੱਤੇ ਜਿਹੜੀਆਂ ਲੜਕੀਆਂ ਨੇ ਆਪਣੇ, ਉਹਨਾਂ ਨੂੰ ਇਸ ਸਿਖਲਾਈ ਸੈਂਟਰ ਦੇ ਵਿੱਚ ਭੇਜ ਕੇ ਜੋ ਵੀ ਉਹਨਾਂ ਦਾ ਦਿਲ ਕਰਦਾ, ਕਿਸੇ ਦਾ ਦਿਲ ਕਰਦਾ ਕੁਛ ਬਣਾਉਣ ਦਾ ਜਾਂ ਸਿੱਖਣ ਦਾ, ਸੋ ਇਸ ਸਿਖਲਾਈ ਸੈਂਟਰ ਦੇ ਵਿੱਚ ਆ ਕੇ ਜਿਸ ਤਰ੍ਹਾਂ ਮੈਡਮ ਉਹਨਾਂ ਨੇ ਗੱਲ ਕੀਤੀ ਆ, ਇਹਨਾਂ ਨਾਲ ਤੁਸੀਂ ਜਾਣਕਾਰੀ ਲੈ ਕੇ ਇਹਨਾਂ ਤੋਂ ਤੁਸੀਂ ਆਪਣਾ ਕੋਈ ਵੀ ਜਿਹੜਾ ਕੋਰਸ ਆ, ਕੋਈ ਵੀ ਜਿਹੜੀ ਸਿਖਲਾਈ ਆ, ਉਹ ਲੈ ਸਕਦੇ ਹੋ ਜੀ। ਧੰਨਵਾਦ, ਸ਼ੁਕਰੀਆ। ਸੋ ਸੰਗਤ ਜੀ, ਇਸ ਵਕਤ ਸਾਡੇ ਦਰਮਿਆਨ ਜਿਸ ਤਰ੍ਹਾਂ ਤੁਸੀਂ ਵੇਖਿਆ ਹੀ ਆ ਕਿ Bhagat Pooran Singh Gurmat College Rohno Khurd ਵੱਲੋਂ ਜਿਹੜਾ ਇੱਥੇ ਗੁਰਮਤਿ ਪ੍ਰਚਾਰ ਕੇਂਦਰ ਤੇ ਸਿਖਲਾਈ ਸੈਂਟਰ ਅਤੇ ਕੋਈ ਹੋਰ ਜਿਹੜੇ ਫੀਲਡ ਦੇ ਨਾਲ ਸੰਬੰਧਿਤ ਜਿਹੜੇ ਕੋਰਸ ਨੇ ਚਲਾਏ ਜਾ ਰਹੇ ਨੇ, ਅੱਜ ਆਗਾਜ਼ ਹੋਇਆ ਪਿੰਡ ਰੌਣੀ ਵਿਖੇ। ਸੋ ਇਸ ਪ੍ਰੋਜੈਕਟ ਦੇ ਜਿਹੜੇ ਚੇਅਰਮੈਨ ਨੇ ਆਪਣੇ ਭਾਈ ਅਮਰਜੀਤ ਸਿੰਘ ਜੀ, ਉਹਨਾਂ ਨਾਲ ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰਕੇ ਪੁੱਛਦੇ ਹਾਂ ਕਿ ਕਿਸ ਤਰ੍ਹਾਂ ਦਾ ਰਹਿਣ ਵਾਲਾ ਇਹ ਪ੍ਰੋਜੈਕਟ ਅਤੇ ਕਿਸ ਤਰ੍ਹਾਂ ਹੋਰ ਪਿੰਡਾਂ ਦੇ ਵਿੱਚ ਵੀ ਇਹ ਜਿਹੜਾ ਕੰਮ ਕਰ ਰਿਹਾ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਸਰ, ਇਹ ਜਿਹੜਾ ਅੱਜ ਰੌਣੀ ਵਿਖੇ ਗੁਰਮਤਿ ਪ੍ਰਚਾਰ ਕੇਂਦਰ ਤੇ ਸਿਲਾਈ ਸੈਂਟਰ ਜਿਹੜਾ ਅੱਜ ਇੱਥੇ ਸ਼ੁਰੂ ਹੋਇਆ, ਇਹਦੇ ਬਾਰੇ ਸਾਨੂੰ ਡਿਟੇਲ ਦੇ ਵਿੱਚ ਥੋੜ੍ਹਾ ਜਿਹਾ ਚਾਨਣਾ ਪਾਓ ਕਿ ਇਹ ਕਿਸ ਤਰ੍ਹਾਂ ਕੰਮ ਕਰੇਗਾ।
ਗੁਰੂ ਸਾਹਿਬ ਦਾ ਪਾਵਨ ਫੁਰਮਾਨ ਹੈ, ਉਦਮ ਕਰੇਂਦਿਆਂ ਜੀ ਤੂੰ ਕਮਾਵਦਿਆਂ ਸੁਖ ਪੁੰਚ, ਧਿਆਇਂਦਾ ਤੂੰ ਪ੍ਰਭੂ ਮਿਲ ਨਾਨਕ ਉਤਰੈ ਚਿੰਤ। ਇੱਥੇ ਵਿਹਲੜਾਂ ਨੂੰ ਕੋਈ ਥਾਂ ਨਹੀਂ।
ਠੀਕ ਹੈ ਜੀ।
ਗੁਰੂ ਸਾਹਿਬ ਨੇ ਹਮੇਸ਼ਾ ਕਿਰਤੀ ਦਾ ਸਤਿਕਾਰ ਕੀਤਾ ਹੈ। ਕਿਰਤ ਕਰਨਾ, ਨਾਮ ਜਪਣਾ, ਵੰਡ ਛਕਣਾ, ਇਹ ਤਿੰਨ ਗੋਲਡਨ ਪਿੱਲਰ ਨੇ ਜਿਹੜੇ ਗੁਰੂ ਸਾਹਿਬ ਵੱਲੋਂ ਸਾਡੀ ਝੋਲੀ ਵਿੱਚ ਪਾਏ ਗਏ ਨੇ। ਔਰ ਉਸੇ ਆਦਰਸ਼ ਨੂੰ ਮੁੱਖ ਰੱਖ ਕੇ ਥਾਂ ਥਾਂ ਤੇ ਐਸੇ ਸੈਂਟਰ ਕਾਲਜ ਵੱਲੋਂ, ਸਾਹਿਬਜ਼ਾਦਾ ਜੁਝਾਰ ਸਿੰਘ ਗੁਰਮਤਿ ਮਿਸ਼ਨਰੀ ਕਾਲਜ ਵੱਲੋਂ ਚਲਾਏ ਜਾ ਰਹੇ ਨੇ। ਇਸ ਸੈਂਟਰ ਦੀ ਨਿਗਰਾਨੀ ਭਗਤ ਪੂਰਨ ਸਿੰਘ ਕਾਲਜ ਰੋਹਨੋ ਉਹਨਾਂ ਵੱਲੋਂ ਕੀਤੀ ਜਾਵੇਗੀ। ਬਹੁਤ ਸਹਿਯੋਗ ਮਿਲਿਆ, ਬਹੁਤ ਖੁਸ਼ੀ ਹੋ ਰਹੀ ਹੈ, ਸੰਗਤ ਦੇ ਵਿੱਚ ਬਹੁਤ ਉਤਸ਼ਾਹ ਹੈ ਔਰ ਭੈਣਾਂ ਦੇ ਵਿੱਚ ਖਾਸ ਤੌਰ ਤੇ। ਇੱਥੇ ਨਿਰੀ ਸਿਲਾਈ ਸੈਂਟਰ ਦਾ ਹੀ ਪ੍ਰਬੰਧ ਨਹੀਂ ਕੀਤਾ ਗਿਆ, ਇੱਥੇ ਸਮੇਂ-ਸਮੇਂ ਸਿਰ ਕੁਕਿੰਗ ਕਲਾਸਾਂ, ਤਰ੍ਹਾਂ ਤਰ੍ਹਾਂ ਦੇ ਪਦਾਰਥ ਬਣਾਉਣੇ, ਉਹ ਵੀ ਬੱਚਿਆਂ ਨੂੰ ਸਿਖਾਏ ਜਾਣਗੇ। ਨਾਲ ਦੇ ਨਾਲ ਹੀ ਬੱਚਿਆਂ ਨੂੰ ਗੁਰਮਤਿ ਦੀ ਟ੍ਰੇਨਿੰਗ ਬਹੁਤ ਸੁਚੱਜੇ ਢੰਗ ਨਾਲ ਦਿੱਤੀ ਜਾਏਗੀ ਤਾਂ ਕਿ ਇਹ ਬੱਚੀਆਂ ਅੱਗੋਂ ਆਪਣੇ ਬੱਚਿਆਂ ਨੂੰ ਜਾ ਕੇ ਆਪਣੇ ਘਰਾਂ ਦੇ ਵਿੱਚ ਜਾ ਕੇ ਗੁਰਮਤਿ ਤੇ ਪਹਿਰਾ ਦੇ ਸਕਣ। ਅੱਜ ਸਾਡੇ ਵੇਖਣ ਵਿੱਚ ਆਉਂਦਾ ਹੈ ਕਿ ਸਾਡੇ ਕੋਲ ਡੇਰਾਵਾਦ ਦਾ ਬਹੁਤ ਵੱਡਾ ਬੋਲਬਾਲਾ ਹੈ ਔਰ ਸਾਧ ਜਿਹੜੇ ਨੇ ਉਹ ਨਾ ਸਿਰਫ ਸਾਡੀਆਂ ਬੱਚੀਆਂ ਦਾ ਸਰੀਰਕ ਸ਼ੋਸ਼ਣ ਕਰਦੇ ਨੇ, ਬਲਕਿ ਸਾਨੂੰ ਆਰਥਿਕ ਰੂਪ ਦੇ ਵਿੱਚ ਵੀ ਲੁੱਟਣ ਦੇ ਵਿੱਚ ਉਹ ਕਾਮਯਾਬ ਹੋ ਰਹੇ ਨੇ। ਸੋ ਜੇ ਔਰਤ ਸੁਚੇਤ ਹੋਏਗੀ, ਜੇ ਬੀਬੀ ਸੁਚੇਤ ਹੋਏਗੀ, ਤਾਂ ਇਹ ਐਸੇ ਸਾਧਾਂ ਤੋਂ ਸਾਡਾ ਬਚਾਅ ਹੋ ਸਕੇਗਾ, ਨਹੀਂ ਤੇ ਪੰਜਾਬ ਦਾ ਤਾਂ ਇਸ ਵੇਲੇ ਰੱਬ ਹੀ ਰਾਖਾ ਹੈ।
ਸ਼ੁਕਰੀਆ ਜੀ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਰ। ਸੋ ਸੰਗਤ ਜੀ, ਇਸ ਵਕਤ ਸਾਡੇ ਦਰਮਿਆਨ ਮੌਜੂਦ ਨੇ ਜੀ Bhagat Pooran Singh Gurmat College Rohno Khurd ਦੇ ਜਿਹੜੇ ਮੁੱਖ ਪ੍ਰਬੰਧਕ ਨੇ, ਮੁੱਖ ਸੇਵਾਦਾਰ ਨੇ ਭਾਈ ਜਸਪਾਲ ਸਿੰਘ ਜੀ। ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਕੇ ਦੇਖਦੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਇਹ ਅੱਜ ਪਿੰਡ ਰੌਣੀ ਗੁਰਦੁਆਰਾ ਛੇਵੀਂ ਪਾਤਸ਼ਾਹੀ ਤੇ ਉੱਥੇ ਜਿਹੜਾ ਇਹ ਆਪਣੇ ਸੈਂਟਰ ਸ਼ੁਰੂ ਹੋਇਆ, ਹੋਰ ਕਿਹੜੀਆਂ ਕਿਹੜੀਆਂ ਸੁਵਿਧਾਵਾਂ ਨੇ ਉਹ ਦਿੱਤੀਆਂ ਜਾਣਗੀਆਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸ਼ੁਕਰਾਨਾ ਸਤਿਗੁਰੂ ਜੀ ਦਾ, ਜਿਨ੍ਹਾਂ ਦੀ ਬਖਸ਼ਿਸ਼ ਸਦਕਾ ਇਸ ਰੌਣੀ ਪਿੰਡ ਦੇ ਜੋ ਪ੍ਰਬੰਧਕ ਕਮੇਟੀ ਹੈ, ਉਹਨਾਂ ਦੀ ਬੇਨਤੀ ਦੇ ਉੱਤੇ ਜੋ ਉਹ ਗੁਰਮਤਿ ਕਾਲਜ ਵੱਲੋਂ, Bhagat Pooran Singh Gurmat College ਵੱਲੋਂ ਇੱਥੇ ਇੱਕ ਸੈਂਟਰ, ਗੁਰਮਤਿ ਸੈਂਟਰ ਖੋਲ੍ਹਿਆ ਜਾ ਰਿਹਾ, ਜਿਹਦੇ ਵਿੱਚ ਸਿਲਾਈ ਅਤੇ ਫੈਸ਼ਨ ਡਿਜ਼ਾਈਨਿੰਗ ਅਤੇ ਹੋਰ ਕੁਕਿੰਗ ਕਲਾਸਾਂ, ਇਸ ਦੇ ਨਾਲ ਨਾਲ ਹੋਰ ਜਿਹੜੇ ਕਿੱਤਾ ਮੁਖੀ ਕੋਰਸ ਵੀ ਕਰਾਉਣ ਦੀ ਅਸੀਂ ਅੱਗੋਂ ਆਉਣ ਵਾਲੇ ਸਮੇਂ ਦੇ ਵਿੱਚ ਕੋਸ਼ਿਸ਼ ਕਰਾਂਗੇ, ਤਾਂ ਜੋ ਬੱਚਿਆਂ ਨੂੰ ਸੈਲਫ ਹੈਲਪ, ਯਾਨੀ ਕਿ ਖੁਦ ਪੈਰਾਂ 'ਤੇ ਖੜ੍ਹੇ ਹੋਣ 'ਤੇ ਵੀ ਅਸੀਂ ਇੱਥੇ ਇਹਨਾਂ ਨੂੰ ਸਿਖਲਾਈ ਦੇ ਸਕੀਏ। ਅਤੇ ਸਭ ਤੋਂ ਵੱਡੀ ਗੱਲ ਕੀ ਹੈ ਕਿ ਇੱਥੇ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਬਹੁਤ ਉਤਸ਼ਾਹ ਦੇਖਣ ਨੂੰ ਮਿਲਿਆ ਹੈ ਅਤੇ ਇਸ ਤਰ੍ਹਾਂ ਦੀਆਂ ਗੁਰਦੁਆਰਾ ਕਮੇਟੀਆਂ ਨਾਲ ਅਸੀਂ ਮਿਲ ਕੇ ਹੋਰ ਥਾਵਾਂ 'ਤੇ ਸੈਂਟਰ ਖੋਲ੍ਹਣ ਦਾ ਵੀ ਯਤਨ ਕਰਾਂਗੇ। ਅਤੇ ਇਹਨਾਂ ਦਾ ਸਾਰੀ ਜਿਹੜੀ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰ ਬੜੇ ਉਤਸ਼ਾਹ ਨਾਲ ਉਹਨਾਂ ਨੇ ਅੱਜ ਦੇ ਜੋ ਅੱਜ ਅਸੀਂ ਆਰੰਭਤਾ ਕੀਤੀ ਹੈ ਇਸ ਸਿਲਾਈ ਸੈਂਟਰ ਦੀ ਅਤੇ ਗੁਰਮਤਿ ਕੇਂਦਰ ਦੀ, ਜਿਹਦੇ ਵਿੱਚ ਬੱਚਿਆਂ ਨੂੰ ਗੁਰਬਾਣੀ, ਕੀਰਤਨ, ਸਿਲਾਈ ਸਾਰਾ ਕੁਛ ਇਹ ਸਿਖਾਉਣ ਦੀ ਆਰੰਭਤਾ ਹੋਈ ਅੱਜ, ਤੇ ਪੂਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਤੇ ਇਹ ਧੰਨਵਾਦੀ ਹਾਂ ਅਸੀਂ ਇਹਨਾਂ ਦੇ ਤੇ ਵਧਾਈ ਦੇ ਪਾਤਰ ਨੇ, ਤੇ ਜਿਨ੍ਹਾਂ ਨੇ ਇਹ ਸੋਚਿਆ ਕਿ ਸਾਡੇ ਬੱਚਿਆਂ ਨੂੰ ਗੁਰਮਤਿ ਦੀ ਵਿੱਦਿਆ ਵੀ ਮਿਲੇ, ਸਾਰਾ ਕੁਝ ਮਿਲੇ, ਕਿਉਂਕਿ ਗੁਰੂ ਘਰ ਜਿਹੜੇ ਨੇ ਉਹ ਇੱਕ ਸਕੂਲ ਨੇ, ਸਿੱਖੀ ਦਾ ਸਕੂਲ ਨੇ, ਜਿੱਥੇ ਗੁਰੂ ਨਾਲ ਜੋੜਨ ਦਾ ਜਿੱਥੇ ਉਪਰਾਲਾ ਕੀਤਾ ਜਾ ਸਕਦਾ। ਤੇ ਅਸੀਂ ਆਪਣੇ ਸਾਹਿਬਜ਼ਾਦਾ ਜੁਝਾਰ ਸਿੰਘ ਗੁਰਮਤਿ ਮਿਸ਼ਨਰੀ ਕਾਲਜ ਚੌਂਤਾ ਕਲਾਂ ਰੋਪੜ ਵੱਲੋਂ ਇਹ ਸਾਰੀ ਕਮੇਟੀ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਤੇ ਅਰਦਾਸ ਕਰਦੇ ਹਾਂ ਵਾਹਿਗੁਰੂ ਜੀ ਅੱਗੇ ਕਿ ਅਸੀਂ ਵੱਧ ਚੜ੍ਹ ਕੇ ਇੱਥੇ ਦੀ ਜਿਹੜਾ ਜਿਹੜਾ ਅੱਜ ਸੈਂਟਰ ਚੱਲਿਆ, ਸ਼ੁਰੂਆਤ ਕੀਤੀ ਹੈ, ਇਹਦੇ ਵਿੱਚ ਚੜ੍ਹਦੀ ਕਲਾ ਦੇ ਨਾਲ ਅਸੀਂ ਇਹਨੂੰ ਆਰੰਭਤਾ ਕਰਕੇ ਤੇ ਇਹਨੂੰ ਬੁਲੰਦੀਆਂ ਤੇ ਲੈ ਕੇ ਜਾਈਏ, ਬੱਚਿਆਂ ਨੂੰ ਸਿਖਲਾਈ ਦੇਈਏ, ਬੱਚਿਆਂ ਨੂੰ ਗੁਰੂ ਨਾਲ ਜੋੜੀਏ। ਇਹ ਸਾਡੀ ਦਿਲੀ ਇੱਛਾ ਜੀ। ਹੋਈਆਂ ਤਮਾਮ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ।
ਵੀਰ ਜੀ, ਇੱਕ ਸੈਕਿੰਡ।